ਬੜੇ ਸਾਲਾਂ ਬਾਅਦ ਨਾ ਇੱਕ ਮਾਸਟਰ ਨਾ ਸਕੂਲ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ ਪੜ੍ਹਾ ਰਿਹਾ ਸੀਗਾ। ਤਾਂ ਦੇਖੋ ਯਾਰ, ਅਚਾਨਕ ਇਸ ਮਾਸਟਰ ਦੀ ਬਦਲੀ ਕਰ ਦਿੰਦੇ ਨੇ ਅਤੇ ਬੱਚੇ ਦੇਖੋ ਕਿਹੜੇ ਹਿਸਾਬ ਨਾਲ ਰੋਣ ਲੱਗ ਜਾਂਦੇ ਨੇ ਯਾਰ। ਜੇ ਕੋਈ ਮਾਸਟਰ ਊਂ ਪੜ੍ਹਾਉਂਦਾ ਨਹੀਂ ਬੱਚਿਆਂ ਨੂੰ, ਉਹਨੂੰ ਊਂ ਭੰਡਦੇ ਨੇ, ਅਤੇ ਜੇ ਕੋਈ ਕੁੱਟਦਾ ਵਾਲਾ ਮਾਸਟਰ, ਉਹਨੂੰ ਊਂ ਉਹਦੀਆਂ ਸ਼ਿਕਾਇਤਾਂ ਵਾਲੀਆਂ ਜਾਂਦੀਆਂ ਘਰੋਂ ਵੀ ਸਾਡੇ ਬੱਚੇ ਨੂੰ ਕੁੱਟਿਆ ਕਿਉਂ। ਜਿਹੜਾ ਮਾਸਟਰ ਬੱਚਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਨਾਲ ਪੜ੍ਹਾਉਂਦਾ ਨਾ, ਤਾਂ ਉਸ ਮਾਸਟਰ ਦਾ ਵੀ ਸਤਿਕਾਰ ਕਰਦੇ ਨੇ ਯਾਰ ਬੱਚੇ, ਇੱਜ਼ਤ ਕਰਦੇ ਨੇ ਦਿਲੋਂ ਅਤੇ ਪੜ੍ਹਦੇ ਵੀ ਨੇ, ਵਧੀਆ ਨੰਬਰ ਲੈਂਦੇ ਨੇ ਯਾਰ। ਦੇਖੋ ਯਾਰ, ਇਸ ਮਾਸਟਰ ਦਾ ਮੋਹ ਪ੍ਰੇਮ ਕਿੰਨਾ ਸੀਗਾ ਇਸ ਬੱਚਿਆਂ ਦੇ ਨਾਲ ਯਾਰ। ਤਾਂ ਦੇਖੋ ਕਿੰਨਾ ਜ਼ਿਆਦਾ ਰੋਣ ਲੱਗ ਜਾਂਦੇ ਨੇ ਯਾਰ ਬੱਚੇ। ਇਹਨੂੰ ਕਹਿੰਦੇ ਨੇ ਬਈ ਮੋਹ ਪ੍ਰੇਮ ਦੇ ਨਾਲ ਪੜ੍ਹਾਉਣੇ ਯਾਰ ਜਵਾਕ। ਦੇਖੋ ਯਾਰ, ਕਿੰਨੀ ਦੁਖੀ ਆਤਮਾ ਹੋਈ ਹੋਣੀ ਹੈ ਯਾਰ। ਇਸ ਸਕੂਲ ਨੂੰ ਛੱਡ ਕੇ ਜਾਣਾ ਕੋਈ ਸੌਖੀ ਗੱਲ ਨਹੀਂ ਹੁੰਦੀ ਯਾਰ। ਇੰਨਾ ਸਾਲ ਲਾ ਕੇ ਬੰਦਾ ਜਦੋਂ ਬਦਲੀ ਕਰ ਦਿੰਦੇ ਨਾ, ਤਾਂ ਬੜਾ ਦੁੱਖ ਲੱਗਦਾ ਹੋਊ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।